ਲੈ ਚਾਹ ਆ ਗਈ ਯਾਰ।
ਲਿਆ ਵੀ, ਕਿਵੇਂ ਆਇਆ?
ਜਿੰਨਾ ਤੇਰੇ ਬਾਰੇ ਸੁਣਿਆ ਨਾ, ਐਨ ਬੈਨ ਉਵੇਂ ਹੀ ਆ ਤੂੰ। ਗੱਲਬਾਤ ਆ ਤੇਰੀ ਯਾਰ।
ਮੁੱਦੇ ਦੀ ਗੱਲ ਕਰ ਯਾਰ।
ਕੋਈ ਨਹੀਂ ਛੋਟੇ ਵੀਰ, ਮੁੱਦੇ ਦੀ ਗੱਲ ਵੀ ਕਰ ਲੈਨੇ ਆ। ਤਾਏ ਹਾਕਮ ਨੇ ਸ਼ਬਾਸ਼ੀ ਭੇਜੀ ਆ, ਕਹਿੰਦਾ ਮੁੰਡੇ ਨੂੰ ਮਿਲ ਕੇ ਆ ਜਿਹਨੇ ਕਾਲਜ 'ਚ ਚਿੱਟੇ ਤੇ ਤਸਕਰਾਂ ਦੇ ਤਣੇ ਕੱਸਤੇ। ਸਵਾਦ ਲਿਆ ਤਾ ਯਾਰ, ਬੜਾ ਵਧੀਆ ਕੰਮ ਕਰ ਰਿਹਾ ਤੂੰ, ਸ਼ਾਬਾਸ਼। ਜੇ ਸਾਡੀ ਕਦੇ ਲੋੜ ਹੋਵੇ ਤਾਂ ਦੱਸੀ।
ਲੋੜ ਪੈਣ ਤੇ ਖੜਨ ਨੂੰ ਮੇਰੇ ਯਾਰ ਹੈਗੇ ਐ।
ਮੈਂ ਨਾਰੇ ਮਾਰਨ ਵਾਲਿਆਂ ਚੋਂ ਨਹੀਂ, ਵਰਦੀਆਂ 'ਚ ਹਿੱਕ ਡਾ ਕੇ ਖੜਨ ਵਾਲਿਆਂ ਚੋਂ ਆ।
ਗੱਲਾਂ ਕਰਨੀਆਂ ਸੌਖੀਆਂ, ਸਾਡੇ ਨਾਲ ਯਾਰੀ ਲਾ ਕੇ ਸੂਈ ਵਾਲੇ ਨੱਕੇ ਚੋਂ ਲੰਘਣਾ ਪੈਣਾ।
ਲੰਘ ਜਾਂਗੇ।
ਦੇਖ ਲਾ, ਮੌਕੇ ਤੇ ਮੋਕ ਨਾ ਮਾਰ ਜੀ।
ਜੇ ਮੋਕ ਮਾਰੀ ਤਾਂ ਗੋਲੀ ਮਾਰਦੀ।
ਮੈਨੂੰ ਲੱਗਦਾ ਕਾਲਜ ਦੇ ਗ੍ਰੇਡ ਵੱਧ ਗਏ, ਜਿਹੜਾ ਇਨ ਹਾਊਸ ਗੁੰਡਿਆਂ ਦਾ ਸਾਥ ਦੇਣ ਆਊਟਸਾਈਡਰ ਵੀ ਆਉਣ ਲੱਗ ਗਏ। ਸਾਡਾ ਕਾਲਜ ਪੜ੍ਹਾਈ ਕਰਨ ਲਈ ਬਣਿਆ ਹੈ, ਗੁੰਡਾਗਰਦੀ ਕਰਨ ਲਈ ਨਹੀਂ। ਲੱਗਦਾ ਸਾਡੇ ਪ੍ਰਧਾਨ ਸਾਹਿਬ ਨੇ ਐਡਮਿਸ਼ਨ ਗੁੰਡਾਗਰਦੀ ਕਰਨ ਲਈ ਲਈ ਹੈ। ਜੇ ਤੁਹਾਨੂੰ ਇਹ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਨ ਤਾਂ ਸਾਡੀ ਆਰਗੇਨਾਈਜੇਸ਼ਨ ਨਾਲ ਸੰਪਰਕ ਕਰ ਸਕਦਾ ਹੈ।
ਤੇ ਸਾਲਾ ਕੁਛ ਜ਼ਿਆਦੇ ਉੱਚੀ ਨਹੀਂ ਬਾਂਗਾਂ ਜੀਆਂ ਦੇਈ ਜਾਂਦਾ। ਓ ਬੱਬਲ।
ਹਾਂਜੀ।